ਹੈਲੋ, ਹਾਂਜੀ, ਆਪ ਸਭ ਠੀਕ ਠਾਕ ਹੋਵੋਗੇ, ਪ੍ਰਮਾਤਮਾ ਮਿਹਰ ਭਰਿਆ ਸਭ ਦੇ ਸਿਰ ਤੇ ਹੱਥ ਰੱਖੇ। ਬਣਾਈ ਆਪਾਂ ਕੱਦੂ ਦੀ ਸਬਜ਼ੀ। ਹੁਣ ਤਾਂ ਮੈਨੂੰ ਲੱਗਦਾ ਘਰ ਘਰ ਹੋਣਗੇ ਬਿਜਲੀ ਵਾਲੇ ਚੁੱਲ੍ਹੇ। ਗੈਸਾਂ ਤੋਂ ਹੁਣ ਆਪਾਂ ਬਿਜਲੀ ਵਾਲੇ ਚੁੱਲ੍ਹਿਆਂ ਤੇ ਆ ਗਏ ਹਨਾ। ਫਿਰ ਵੀ ਆਪਾਂ ਕਹਿੰਦੇ ਹਾਏ ਕਿੰਨੀ ਗਰਮੀ, ਹਾਏ ਕਿੰਨੀ ਗਰਮੀ। ਜਿੰਨੀ ਸਾਇੰਸ ਵੱਧ ਗਈ, ਉਨੀ ਗਰਮੀ ਹੋ ਗਈ। ਅੱਗੇ ਕੋਈ ਗਰਮੀ ਨੂੰ ਹਨਾ ਕੋਈ ਜਾਣਦੇ ਨਹੀਂ ਸੀ ਵੀ ਗਰਮੀ ਕੀ ਚੀਜ਼ ਆ। ਆਪਾਂ ਕਰਦੇ ਹਾਂ ਭੈਣਾਂ ਨਾਲ ਗੱਲਾਂ ਬਾਤਾਂ। ਤੇ ਗਰਮੀ ਆ, ਇੱਕ ਕੰਮ ਕਰਦੇ ਆ ਭੱਜ ਕੇ ਪੱਖੇ ਮੂਹਰੇ, ਦੋ ਇੱਕ ਕੰਮ ਕਰਦੇ ਆ ਭੱਜ ਕੇ ਪੱਖੇ ਮੂਹਰੇ। ਅੱਗੇ ਦੇਖੋ ਪਰਿਵਾਰ 'ਚ ਕਿੰਨੇ ਜਾਣੇ ਹੁੰਦੇ ਆ ਨਾ, ਆਪਣੀਆਂ ਮਾਵਾਂ ਵੀ ਵਿਚਾਰੀਆਂ ਕੰਮ ਕਰਦੀਆਂ। ਅਸੀਂ ਮੈਨੂੰ ਲੱਗਦਾ 25-30 ਜਾਣੇ ਸੀ ਸਾਡੇ, ਦੋ ਦੋ ਬਾਬੇ ਸੀ ਮੇਰੇ, ਦੋ ਭਰਾ ਸੀ ਬਾਬੇ ਹੋਰੀ ਦੋਨਾਂ ਦੇ। ਮੇਰੇ ਪਾਪੇ ਹੋਰੀ ਤਿੰਨ ਭਰਾ ਸੀ, ਦੂਜੇ ਬਾਬੇ ਦੇ ਦੋ ਮੁੰਡੇ ਸੀ ਤੇ 12-13 ਅਸੀਂ ਜਵਾਕ ਹੁੰਦੇ ਸੀ। ਫਿਰ ਉਹ ਹੁੰਦੇ ਮੈਨੂੰ ਲੱਗਦਾ ਹੋਵਾਂਗੇ 20, 20 ਨਹੀਂ, 25 ਤਾਂ ਆਰਾਮ ਨਾਲ ਹੀ ਸੀ ਅਸੀਂ, 25 ਤੋਂ ਵੱਧ ਹੀ ਹੋਵਾਂਗੇ, ਘੱਟ ਵਿੱਚ ਹੀ ਸੀਰੀ ਪਾਲੀ ਹੋ ਜਾਂਦੇ। ਤੇ ਕੱਚੇ ਉਹ ਹੁੰਦੇ, ਵਿਹੜੇ ਹੁੰਦੇ ਹਨਾ, ਕਿੰਨਾ ਆਨੰਦ ਜਿਹਾ ਆਉਂਦਾ, ਕਿੰਨਾ ਜਦੋਂ ਰੋਟੀ ਜਿਹੀ ਪੱਕਣ ਲੱਗ ਜਾਂਦੀ, ਸਾਰੇ ਜਵਾਕ ਹਨਾ ਆਲੇ ਦੁਆਲੇ ਹੋ ਜਾਂਦੇ ਭਾਂਡੇ ਲੈ ਕੇ। ਹੁਣ ਤਾਂ ਰੋਟੀ ਕਹਿ ਕਹਿ ਕੇ ਖਵਾਉਂਦੇ ਆ ਵੀ ਖਾ ਲਓ, ਖਾ ਲਓ, ਖਾ ਲਓ, ਕਿਉਂ ਸੌ ਚੀਜ਼ ਆ ਹੁਣ ਤਾਂ ਖਾਣ ਨੂੰ। ਉਦੋਂ ਵਿਚਾਰੇ ਜਵਾਕਾਂ ਨੂੰ ਇਕੱਲੀਆਂ ਰੋਟੀਆਂ ਹੀ ਸੀ, ਕੌਣ ਲਿਆ ਕੇ ਦਿੰਦਾ ਸੀ ਕੁਛ। ਕਦੇ ਸ਼ੌਂਕ ਵਜੋਂ ਮਾੜੀ ਮੋਟੀ ਚੀਜ਼ ਲਿਆ ਦਿੰਦੇ ਸੀ। ਤੇ ਆਲੇ ਦੁਆਲੇ ਹੋ ਜਾਂਦੇ, ਜਦੋਂ ਤੜਕੇ ਸਕੂਲ ਜਾਂਦੇ, ਉਹ ਕਹਿ ਦਿੰਦਾ ਮੈਨੂੰ ਪਹਿਲਾਂ ਪਰੌਂਠਾ, ਉਹ ਕਹਿ ਦਿੰਦਾ ਮੈਨੂੰ ਪਹਿਲਾਂ ਪਰੌਂਠਾ। ਸਾਰੀਆਂ ਮੇਰੀਆਂ ਭੈਣਾਂ ਦੱਸਿਓ ਇਹ ਕਿਹਦੇ ਕਿਹਦੇ ਘਰੇ ਇਹ ਕੰਮ ਹੁੰਦਾ ਸੀ। ਸਾਡੇ ਤਾਂ ਭੈਣੇ ਐਂ ਹੁੰਦਾ ਹੁੰਦਾ, ਉਹ ਕਹਿੰਦਾ ਨਾ ਮੇਰੀ ਰੋਟੀ ਪਹਿਲਾਂ ਪਾਓ, ਮੇਰਾ ਪਰੌਂਠਾ ਪਹਿਲਾਂ ਪਾਓ, ਉਹ ਕਹਿੰਦਾ ਨਾ ਮੇਰਾ ਪਰੌਂਠਾ ਪਹਿਲਾਂ ਪਾਓ। ਐਂ ਲੜੀ ਜਾਂਦੇ ਹਨਾ। ਫਿਰ ਲੈ ਕੇ ਬੋਰੀਆਂ ਜਿਹੀਆਂ ਦੇ ਬਸਤੇ ਹੁੰਦੇ, ਪਾ ਕੇ ਮੋਢਿਆਂ 'ਚ ਭੱਜ ਜਾਂਦੇ ਸਕੂਲ ਹਨਾ। ਲਾਲ ਡੱਬੀ ਵਾਲੀਆਂ ਵਰਦੀਆਂ ਹੁੰਦੀਆਂ ਸੀ। ਹੁਣ ਤਾਂ ਦੇਖੋ ਕਿਹੜੀਆਂ ਲਾਲ ਡੱਬੀ ਵਾਲੀਆਂ, ਹੁਣ ਤਾਂ ਬਾਹਲਾ ਜ਼ਮਾਨਾ ਬਦਲ ਗਿਆ। ਵਿਚਾਰੀਆਂ ਉਦੋਂ ਵੀ ਆਪਣੀਆਂ ਮਾਵਾਂ ਰੋਟੀ ਟੁੱਕ ਤਾਂ ਬਣਾਉਂਦੀਆਂ ਸੀ ਨਾ। ਸੁਨੇਹੀ ਜਦੋਂ ਛੋਟੇ ਹੁੰਦੇ ਸੀ ਉਦੋਂ ਤਾਂ ਚੱਲ ਨਹੀਂ ਪਤਾ ਸੀ ਆਪਾਂ ਨੂੰ, ਜਦੋਂ ਮਾੜੀਆਂ ਜਿਹੀਆਂ ਵਾਹਵਾ ਹੋ ਗਈਆਂ ਸੀ ਹਨਾ, ਵਿਚਾਰੀਆਂ ਕੰਮ ਕਰਦੀਆਂ ਥੱਕ ਜਾਂਦੀਆਂ, ਕਹਿ ਦਿੰਦੀਆਂ ਕੁੜੀ ਸਟੀਆਂ ਤਾਂ ਲਿਆ ਦਿਓ। ਸਟੀਆਂ ਕਿਉਂ ਲੱਗਦੀਆਂ ਚਾਸੇ ਜਿਹੇ 'ਚੋਂ ਸਟੀਆਂ ਕੱਢਣ, ਥੱਬਿਆਂ ਦੇ ਥੱਬੇ, ਇੱਕ ਜਾਣੀ ਕੱਢੀ ਜਾਂਦੀ, ਇੱਕ ਜਾਣੀ ਢੋਈ ਜਾਂਦੀ, ਦੋ ਤਿੰਨ ਮੈਨੂੰ ਲੱਗਦਾ ਤਿੰਨ ਚਾਰ ਭਰੀਆਂ ਮਚਾ ਦਿੰਦੇ ਸੀ। ਕੁਛ ਰੋਟੀ ਰੂਟੀ ਥੱਲੇ ਮਚਾ ਦਿੰਦੇ, ਕੁਛ ਪਾਣੀ ਤੱਤੇ ਥੱਲੇ, ਝੋਕਾ ਦੇ ਝੋਕਾ ਲੈ, ਝੋਕਾ ਦੇ ਝੋਕਾ, ਐਂ ਕਰੀ ਜਾਂਦੀਆਂ ਪਤੀਲੇ ਉਹ ਹਨਾ। ਸਾਰੇ ਜਾਣੇ ਫਿਰ ਖੇਤੋਂ ਬੰਨੇ ਆਉਂਦੇ, ਸਭ ਨਹਾਉਂਦੇ, ਕੰਮ ਦੇ ਅੱਕੇ ਥੱਕੇ। ਸੱਚੀ ਉਹ ਦਿਨ ਜੇ ਤਾਂ ਹੁਣ ਹੋਣ ਜੇ, ਐਂ ਲੱਗਦਾ ਉਹ ਬਚਪਨ ਤਾਂ ਲੰਘ ਗਿਆ, ਸਾਰਾ ਕੁਛ ਹੀ ਦੇਖ ਲਿਆ।
ਔਖਾਂ ਵੀ ਦੇਖ ਲਈਆਂ, ਸੌਖਾਂ ਵੀ ਦੇਖ ਲਈਆਂ, ਸਾਰੇ ਕੰਮਾਂ 'ਚ ਆ ਗਏ। ਤੇ ਉਹ ਬਚਪਨ ਯਾਦ ਕਰਕੇ ਤਾਂ ਕਦੇ ਕਦੇ ਜੀਅ ਨਹੀਂ ਲੱਗਦਾ ਹੈਗਾ ਕਿਤੇ ਵੀ, ਐਂ ਲੱਗੂਗਾ ਵੀ ਉਹ ਵੀ ਬਚਪਨ ਸੀ, ਕਿੰਨਾ ਆਪਣਾ ਵਧੀਆ ਸੀ ਹੈ ਨਾ, ਕਿੰਨਾ ਮੋਹ ਪਿਆਰ ਸੀ, ਕਿੰਨਾ ਜਦੋਂ ਕੋਈ ਰਿਸ਼ਤੇਦਾਰ ਆਉਂਦਾ, ਕੋਈ ਭੂਆ ਆਉਂਦੀ, ਕੋਈ ਨਾਨੀ ਆਉਂਦੀ ਹੈ ਨਾ, ਜਵਾਕ ਆਲੇ ਦੁਆਲੇ ਬਹਿ ਜਾਂਦੇ ਵੀ ਨਾਨੀ ਬਾਤਾਂ ਸੁਣਾ, ਬਾਤਾਂ ਸੁਣਾਉਂਦੀ, ਭੂਆ ਬਾਤਾਂ ਸੁਣਾਉਂਦੀ, ਸਾਰੀ ਸਾਰੀ ਰਾਤ, ਅੱਧੀ ਅੱਧੀ ਰਾਤ ਬੈਠੇ ਰਹਿੰਦੇ ਸਾਰੇ ਇਕੱਠੇ ਹੋ ਕੇ। ਤੇ ਹੁਣ ਤਾਂ ਜਵਾਕ ਬੁਲਾਉਂਦੇ ਵੀ ਨਹੀਂ, ਹੁਣ ਤਾਂ ਮੋਬਾਈਲਾਂ ਨੇ ਬਸ, ਮੋਬਾਇਲ 'ਤੇ ਬਿਜੀ, ਜੇ ਕਿਸੇ ਦੇ ਕਿਤੇ ਮਰਜ਼ੀ ਵਗ ਜਾ, ਹਰ ਇੱਕ ਬੰਦਾ ਮੋਬਾਇਲ 'ਤੇ ਬਿਜੀ, ਕੋਈ ਨਹੀਂ ਕਿਸੇ ਦਾ ਦੁੱਖ ਸੁੱਖ ਸੁਣਦਾ, ਨਾ ਕੋਈ ਸੁਣਾਵੇ। ਤਾਂ ਜ਼ਮਾਨਾ ਹੀ ਇਹੋ ਜਿਹਾ ਆ ਗਿਆ, ਕੀ ਕਰੀਏ। ਆਪਾਂ ਅੱਜ ਇੰਨੀ ਕੁ ਵੀਡੀਓ ਬਣਾਈ, ਬਲੌਗ ਬਣਾਇਆ ਵੀ ਭੈਣਾਂ ਨਾਲ ਚੱਲ ਦੁੱਖ ਸੁੱਖ ਸਾਂਝਾ ਕਰਦੇ ਹਾਂ। ਮੇਰੀ ਭੈਣ ਮੇਰੀ ਵੀਡੀਓ ਨੂੰ ਲਾਇਕ, ਸ਼ੇਅਰ, ਸਬਸਕ੍ਰਾਈਬਰ ਜ਼ਰੂਰ ਕਰ ਲਿਓ। ਜਿਹੜੇ ਮੇਰੇ ਨਵੇਂ ਮੇਰੇ ਭੈਣ ਭਾਈ ਚੈਨਲ 'ਤੇ ਨੇ, ਸਾਰੇ ਭੈਣ ਭਾਈ ਸਬਸਕ੍ਰਾਈਬਰ ਕਰ ਲਿਓ। ਸੋਹਣੇ ਸੋਹਣੇ ਆਪਾਂ ਬਲੌਗ ਵੀ ਲੈ ਕੇ ਆਇਆ ਕਰਾਂਗੇ। ਤੇ ਅੱਜ ਆਪਾਂ ਇੰਨੀਆਂ ਕੁ ਗੱਲਾਂ ਬਾਤਾਂ ਕਰੀਆਂ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।